ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਰਾਏਪੁਰ ਛੱਤੀਸਗੜ੍ਹ ਦੇ ਇੱਕ ਸਾਡੀ ਬੱਚੀ ਪਹਿਲ ਕੌਰ, ਜਿੱਥੇ ਸ਼ਨੀਵਾਰ ਨੂੰ ਐਗਜ਼ਾਮ 10ਵੀਂ ਦਾ ਪੇਪਰ ਸੀਗਾ, ਤੇ ਆ ਜਿਹੜੇ ਬੈਠੇ ਆ ਫਾਦਰ, ਇਹਨਾਂ ਨੇ ਇਸ ਬੱਚੀ ਦੇ ਕਕਾਰਾਂ ਨੂੰ ਲੁਹਾ ਕੇ ਪੇਪਰ ਦੇਣ ਦਾ ਇਹਨੂੰ ਬੋਲਿਆ, ਪਰ ਇਹ ਬੱਚੀ ਨੇ ਆਪਣੇ ਕਰਤੱਵ ਨੂੰ ਨਿਭਾਉਂਦੇ ਹੋਏ ਕਕਾਰ ਨਾ ਲਾਹੁਣ ਦੇ ਇਹਨਾਂ ਨੂੰ ਕਿਹਾ ਕਿ ਅਸੀਂ ਨਹੀਂ ਲਾਵਾਂਗੇ। ਪਰ ਇੱਕ ਹੋਰ ਦੇਖੋ ਗੱਲ ਇਹਦੇ ਵਿੱਚ, ਜਿਹੜੇ ਇਹ ਬੀਬੀ ਹੈ, ਇੱਥੋਂ ਦੀ ਟੀਚਰ ਹੈ, ਇਹ ਸਿੱਖ ਹੈ, ਤੇ ਸਿੱਖ ਹੋਣ ਦੇ ਬਾਵਜੂਦ ਵੀ ਇਹ ਬੱਚੀ ਨੇ, ਇਹ ਟੀਚਰ ਨੇ ਉਸ ਬੱਚੀ ਨੂੰ ਕਿਹਾ ਵੀ ਨਹੀਂ, ਤੁਸੀਂ ਇਹ ਕਕਾਰ ਲਾਹ ਕੇ ਹੀ ਜਾ ਸਕਦੇ ਹੋ, ਜਦ ਕਿ ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਸਿੱਖ ਹੋਣ ਦੇ ਬਾਵਜੂਦ ਵੀ ਇੱਕ ਕਕਾਰਾਂ ਦੀ ਕਿੰਨੀ ਅਹਿਮੀਅਤ ਆ। ਉਹਨਾਂ ਨੇ ਸ੍ਰੀ ਸਾਹਿਬ ਪੂਰਾ ਲੁਹਾ ਕੇ ਫਿਰ ਹੀ ਉਹ ਬੱਚੀ ਨੂੰ ਉਸ ਐਗਜ਼ਾਮੀਨਲ ਹਾਲ 'ਚ ਜਾਣ ਦਿੱਤਾ। ਇਹ ਸਿੱਖ ਬੀਬੀ ਨੂੰ ਇੱਕ ਆ ਫਾਦਰ ਸਾਹਿਬ ਨੇ ਨਿਰਦੇਸ਼ ਦਿੱਤੇ, ਆ ਜਿਹੜੀ ਮੈਡਮ ਆ ਇਹਨੇ ਨਿਰਦੇਸ਼ ਦਿੱਤੇ, ਇਹ ਚਾਰ ਪੰਜ ਜਿਹੜੀਆਂ ਬੀਬੀਆਂ ਇਹਨਾਂ ਨੇ ਨਿਰਦੇਸ਼ ਦਿੱਤੇ ਕਿ ਨਹੀਂ, ਇਹ ਕਕਾਰ ਜਿਹੜੇ ਆ ਇਹ ਅੰਦਰ ਨਹੀਂ ਜਾ ਸਕਦੇ, ਸ੍ਰੀ ਸਾਹਿਬ ਨਹੀਂ ਜਾ ਸਕਦੀ। ਇਹ ਅੰਮ੍ਰਿਤਧਾਰੀ ਬੱਚੀ ਸਾਡੀ, ਜਿਹਨੂੰ ਇਹਨਾਂ ਨੇ ਇੰਨਾ ਮਾਈਂਡਲੀ ਪ੍ਰੈਸ਼ਰ ਕੀਤਾ। ਮੈਨੂੰ ਇਹ ਦੱਸੋ, ਆਪ ਸਾਰੇ ਵੀਰਾਂ ਅੱਗੇ ਬੇਨਤੀ ਆ ਵੀ ਇਸ ਦਾ ਪੇਪਰ ਜਿਹੜਾ ਹੋਊਗਾ 10ਵੀਂ ਦਾ, ਇਹ ਇੰਨੀ ਕੱਟਰ ਆਪਣੀ ਸ਼ੇਰਨੀ ਬੱਚੀ ਹੈ, ਜਿਹੜੇ 10ਵੀਂ ਦਾ ਪੇਪਰ ਦੇਣ ਆਈ ਸੀ, ਕਕਾਰਾਂ ਤੋਂ ਰਹਿਤ ਹੋ ਕੇ, ਬਾਹਰ ਹੋ ਕੇ ਇਹ ਬੱਚੀ ਨੇ ਕਿੱਦਾਂ ਪੇਪਰ ਦਿੱਤਾ ਹੋਊਗਾ? ਇਹਦੀ ਤਾਂ ਅਸੀਂ ਚੰਗੀ ਜੁੱਤੀਆਂ ਨਾਲ ਹੀ ਇਹਦੀ ਕੀਤੀ ਆ, ਸੇਵਾ ਕੀਤੀ ਆ। ਹੁਣੇ ਬਹੁਤ ਚੰਗੀ ਤਰ੍ਹਾਂ ਇਹਦਾ ਫਾਦਰ ਦਾ ਅਸੀਂ ਕੀਤਾ ਵਾ। ਸਾਡੇ ਪੂਰੇ ਰਾਏਪੁਰ ਦੀ ਸਿੱਖ ਜਿੰਨੀ ਵੀ ਜਾਗਦੀ ਜ਼ਮੀਰਾਂ ਵਾਲੇ ਸ਼ੇਰ ਆ, ਸਾਰੇ ਬੈਠੇ ਆ। ਇਹ ਆਏ, ਇਹਨਾਂ ਨੇ ਇਹਦੀ ਸੇਵਾ ਪੂਰੀ ਕਰਕੇ ਤੇ ਹੁਣ ਇਹਨੂੰ ਬਿਠਾਇਆ ਆ। ਇਹ ਹੋਲੀ ਕ੍ਰੋਸ ਸਕੂਲ ਆ ਬੈਰਨ ਬਾਜ਼ਾਰ। ਹੁਣ ਇਹ ਮਾਫੀਨਾਮਾ ਵੀ ਲਿਖ ਰਿਹਾ ਆ। ਇਹਨੂੰ ਸਾਡੇ ਸਮਾਜ ਨੇ 1 ਮਹੀਨੇ ਦੀ ਗੁਰਦੁਆਰੇ ਜਾ ਕੇ ਸਜ਼ਾ ਦਿੱਤੀ ਹੈ ਵੀ ਇਹ ਗੁਰਦੁਆਰੇ ਜੋੜੇ ਝਾੜੂਗਾ। ਇਹ ਹੋਲੀ ਕ੍ਰੋਸ ਦਾ ਪ੍ਰਿੰਸੀਪਲ ਹੈ। ਇਹ ਜਿਹੜੇ ਕ੍ਰਿਸਚਨ ਆ, ਇਹਨਾਂ ਨੇ ਸਾਡੇ ਸਮਾਜ ਦੇ ਵਿੱਚ ਜਿਹੜਾ ਗੰਦ ਪਾਇਆ ਆ, ਉਹਦੇ ਵਾਸਤੇ ਰੋਕਣ ਵਾਸਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦਾ ਇਹਨਾਂ ਤੇ ਐਕਸ਼ਨ ਲਿਆ ਜਾਵੇ ਤੇ ਇਹਨਾਂ ਨੂੰ ਚੰਗੀ ਸੇਵਾ ਪਾਣੀ ਕੀਤੀ ਜਾਵੇ ਇਹਨਾਂ ਦੀ, ਤੇ ਤਾਂ ਹੀ ਇਹ ਸੁਧਰਨਗੇ, ਨਹੀਂ ਤੇ ਇਹਨਾਂ ਨੇ ਸਾਡੇ ਤੇ ਹਮਲਾਵਰ ਬਣੇ ਰਹਿਣਗੇ। ਆ ਇਹਨੇ ਹੁਣ ਲੈਟਰ ਲਿਖ ਕੇ ਆ ਪਾਇਆ ਵੀ ਮੈਂ ਮਾਫੀ ਮੰਗਦਾ, ਮੇਰੇ ਟੀਚਰਾਂ ਦੀਆਂ ਗਲਤੀਆਂ ਆ, ਸਾਡੀਆਂ ਗਲਤੀਆਂ, ਇੱਕ ਮਹੀਨੇ ਜੋੜਾ ਝਾੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sach di awaaz ਚੈਨਲ ਦੇ ਨਾਲ ਜੁੜੇ ਹੋਏ ਸਾਰੇ ਸਰੋਤਿਆਂ ਨੂੰ ਜੀਓ ਆਇਆਂ, ਜਿਹੜੇ ਸਾਡੇ ਚੈਨਲ ਦੇ ਨਾਲ ਜੁੜੇ ਐ, ਇਸ ਚੈਨਲ ਨੂੰ ਦੇਖਦੇ ਐ। ਵੀਡੀਓ ਮੈਂ ਤੁਹਾਨੂੰ ਦਿਖਾ ਚੁੱਕਾ ਵਾਂ, ਪਲੇ ਹੋ ਚੁੱਕੀ ਹੈ ਵੀਡੀਓ, ਔਰ ਤੁਸੀਂ ਉਸ ਵੀਡੀਓ ਦੇ ਵਿੱਚ ਬਹੁਤ ਕੁਝ ਦੇਖਿਆ ਸੁਣਿਆ ਹੋਵੇਗਾ। ਉਹ ਵੀਡੀਓ ਜਿਹੜੀ ਹੈ ਉਹ ਅੱਜ ਦੀ ਇੱਕ ਬਹੁਤ ਵੱਡੀ ਸੱਚਾਈ ਹੈ। ਉਹ ਸੱਚਾਈ ਹੈ ਸਾਡੀ ਢਹਿੰਦੀ ਕਲਾ ਦੀ। ਉਹ ਸੱਚਾਈ ਹੈ ਕਿ ਆਪਾਂ ਕਿੰਨੇ ਕੁ ਅਵੇਸਲੇ ਹੋ ਚੁੱਕੇ ਹਾਂ ਆਪਣੀ ਕੌਮ, ਆਪਣੇ ਪੰਥ ਦੇ ਪ੍ਰਤੀ, ਆਪਣੀ ਜ਼ਿੰਮੇਵਾਰੀਆਂ ਦੇ ਪ੍ਰਤੀ, ਜਿਸ ਦੇ ਕਾਰਨ, ਜਿਸ ਵਜ੍ਹਾ ਦੇ ਕਾਰਨ ਇਹ ਲੋਕ ਇੰਨੇ ਹਾਵੀ ਹੋ ਗਏ ਸਾਡੇ ਉੱਤੇ ਕਿ ਉਹ ਹੁਣ ਸਾਡੇ ਬੱਚਿਆਂ ਨੂੰ ਇਹ ਹੁਕਮ ਦਿੰਦੇ ਨੇ ਕਿ ਸਕੂਲ ਦੇ ਵਿੱਚ ਜੇ ਤੁਸੀਂ ਬਹਿਣਾ ਜਾਂ ਐਗਜ਼ਾਮ ਦੇਣੇ ਹੈ, ਪੇਪਰ ਦੇਣੇ ਹੈ, ਤਾਂ ਤੁਹਾਨੂੰ ਆਪਣੇ ਕਕਾਰ ਲਾਹ ਕੇ ਬਹਿਣਾ ਪਵੇਗਾ। ਪਹਿਲਾਂ ਆਪਣੇ ਕਕਾਰ ਲਾਹੋ, ਫਿਰ ਤੁਸੀਂ ਐਗਜ਼ਾਮ ਦੇ ਸਕਦੇ ਹੋ। ਇਹ ਉਹੀ ਲੋਕ ਹੈ ਜਿਹੜੇ ਲੋਕ ਖੁਦ ਨੂੰ ਇਹ ਦੱਸਦੇ ਹੈ ਕਿ ਅਸੀਂ ਪੂਰੀ ਵਰਲਡ ਦੇ ਵਿੱਚ, ਪੂਰੀ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਇਨਸਾਨੀਅਤ ਸਾਡੇ ਵਿੱਚ ਹੈ। ਇਹ ਉਹੀ ਲੋਕ ਹੈ। ਪਰ ਇਹ ਸ਼ਾਇਦ ਬਹੁਤ ਘੱਟ ਲੋਕ ਐਸਾ ਜਾਣਦੇ ਹੋਣਗੇ ਕਿ ਇਹ ਆਪਣੇ ਧਰਮ ਨੂੰ ਫੈਲਾਉਣ ਦੇ ਲਈ ਲੋਕਾਂ ਨੂੰ ਲਾਲਚ ਦਿੰਦੇ ਆ, ਪੈਸੇ ਦਾ ਲਾਲਚ ਦਿੰਦੇ ਆ, ਔਰ ਬਹੁਤ ਸਾਰੇ ਲੋਕਾਂ ਨੂੰ ਇਹ ਲੋਕ ਆਫਰ ਕਰ ਚੁੱਕੇ ਹੁੰਦੇ ਆ। ਮੇਰੇ ਨਾਲ ਵੀ ਇੱਕ ਐਸੀ ਘਟਨਾ ਹੋਈ ਸੀ ਜਿਹਦਾ ਜ਼ਿਕਰ ਮੈਂ YouTube video ਦੇ ਵਿੱਚ ਇੱਕ ਵਾਰ ਕਰ ਚੁੱਕਾ ਹਾਂ। ਸੋ ਇਹ ਬਹੁਤ ਹੀ ਲਾਲਚ ਦੇ ਕੇ ਆਪਣੇ ਧਰਮ ਨੂੰ ਫੈਲਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਵੇਖਿਆ ਜਾਵੇ ਤਾਂ ਜੇ ਇਹਨਾਂ ਦੇ ਧਰਮ ਦੇ ਵਿੱਚ ਕੋਈ ਇਨਸਾਨੀਅਤ ਹੈ ਜਾਂ ਸੱਚਾਈ ਹੈ ਜਾਂ ਭਲਾਈ ਹੈ, ਤਾਂ ਲੋਕਾਂ ਨੂੰ ਲਾਲਚ ਦੇ ਦੇ ਕੇ ਈਸਾਈ ਬਣਾ ਕੇ ਹਲੇਲੂਇਆ ਕਰਾਉਣ ਦੀ ਜ਼ਰੂਰਤ ਨਹੀਂ ਹੈ ਇਹਨਾਂ ਨੂੰ। ਜੇ ਇਹਨਾਂ ਦਾ ਧਰਮ ਚੰਗਾ ਹੈ, ਵਧੀਆ ਹੈ, ਸੁਚੱਜਾ ਹੈ, ਤਾਂ ਫਿਰ ਇਹਨਾਂ ਨੂੰ ਲਾਲਚ ਦੇ ਦੇ ਕੇ ਲੋਕਾਂ ਨੂੰ ਆਪਣੇ ਵੱਲ ਖਿੱਚਣ ਦੀ ਜ਼ਰੂਰਤ ਨਹੀਂ ਹੈ। ਧਰਮ ਉਹ ਹੁੰਦਾ ਹੈ ਜਿਹੜਾ ਤੁਹਾਨੂੰ ਆਪਣੇ ਆਪ ਖਿੱਚੇ, ਨਾ ਕਿ ਤੁਸੀਂ ਕਿਸੇ ਨੂੰ ਲਾਲਚ ਦੇ ਕੇ ਆਪਣੇ ਵੱਲ ਖਿੱਚੋ। ਸਿੱਖ ਧਰਮ ਦੇ ਬਾਨੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਪੂਰੀ ਦੁਨੀਆ ਦੇ ਵਿੱਚ ਵਿਚਰ ਕੇ ਲੋਕਾਂ ਨੂੰ ਇਹ ਨਹੀਂ ਸੀ ਕਿਹਾ ਤੁਸੀਂ ਸਿੱਖ ਬਣ ਜਾਓ, ਤੁਸੀਂ ਸਿੱਖ ਬਣ ਜਾਓ, ਤੁਸੀਂ ਮੇਰੇ ਪਿੱਛੇ ਲੱਗ ਜਾਓ, ਜਾਂ ਮੈਂ ਹੀ ਰੱਬ ਦਾ ਪੁੱਤ ਹਾਂ, ਕੱਲਾ ਇਕਲੌਤਾ, ਤੇ ਮੇਰੇ ਤੋਂ ਬਿਨਾਂ ਤੁਹਾਡੀ ਗਤੀ ਨਹੀਂ ਹੋਣੀ। ਜਿੱਦਾਂ ਅੱਜ ਦੇ ਪਾਦਰੀ, ਅੱਜ ਦੇ ਜਿਹੜੇ ਆ ਈਸਾਈਆਂ ਦੇ ਪ੍ਰਚਾਰਕ ਆ, ਉਹਨਾਂ ਨੇ ਗਾਹ ਪਾਇਆ ਹੋਇਆ ਸਪੈਸ਼ਲੀ ਪੰਜਾਬ ਦੇ ਵਿੱਚ। ਆ ਮੱਥੇ ਤੇ ਹੱਥ ਰੱਖਦੇ ਆ, ਬੰਦਾ ਕਰਦਾ ਉਹ ਜਾ ਕੇ ਡਿੱਗ ਪੈਂਦਾ। ਹੱਥ ਰੱਖਦੇ ਆ ਤੇ ਬੁੜਕ ਬੁੜਕ ਕੇ ਜਾ ਜਾ ਕੇ ਪੈਂਦੇ ਆ। ਇਹ ਕੀ ਹੈ? ਸ਼ਦਾਈਪੁਣਾ ਨਹੀਂ ਤਾਂ ਹੋਰ ਕੀ ਹੈ? ਕਿਹੜੇ ਧਰਮ ਦੇ ਵਿੱਚ ਹੈ ਇਹ ਕੰਮ? ਹੁਣ ਮੈਂ ਇਹਦੇ ਬਾਰੇ ਕੋਈ ਵੀ ਗਲਤ ਸ਼ਬਦਾਵਲੀ ਨਹੀਂ ਵਰਤਾਂਗਾ ਕਿਉਂਕਿ ਧਰਮ ਦਾ ਮੁੱਦਾ ਬਣ ਜਾਂਦਾ ਜੀ ਬਾਅਦ 'ਚ।
ਗੁਰੂ ਨਾਨਕ ਸਾਹਿਬ ਪੂਰੇ ਵਰਲਡ ਵਿੱਚ ਵਿਚਰੇ, ਉਹਨਾਂ ਨੇ ਕਿਹਾ ਇਨਸਾਨ ਇਨਸਾਨੀਅਤ ਸਿੱਖੇ, ਇਨਸਾਨੀਅਤ ਤੋਂ ਵੱਡਾ ਇਸ ਦੁਨੀਆ 'ਚ ਕੋਈ ਧਰਮ ਨਹੀਂ। ਤੁਸੀਂ ਸੁਖਮਨੀ ਸਾਹਿਬ ਨੂੰ ਪੜ੍ਹਿਆ ਸੁਣਿਆ ਹੋਵੇਗਾ। ਸੁਖਮਨੀ ਸਾਹਿਬ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਦਾ ਇੱਕ ਪਿਆਰਾ ਬਚਨ ਹੈ, ਜਿੱਥੇ ਸਤਿਗੁਰੂ ਨੇ ਕਿਹਾ, ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਤੇਰੀ ਲਾਈਫ, ਤੇਰੀ ਜ਼ਿੰਦਗੀ 'ਚ ਦੋ ਚੀਜ਼ਾਂ ਹੋਣੀਆਂ ਚਾਹੀਦੀਆਂ, ਪਰਮਾਤਮਾ ਨੂੰ ਯਾਦ ਰੱਖ ਤੇ ਉਹ ਕੰਮ ਕਰ ਜਿਹਦੇ ਵਿੱਚ ਕੋਈ ਮੈਲ ਨਾ ਹੋਵੇ। ਹਰ ਕੋ ਨਾਮ ਜਪ ਨਿਰਮਲ ਕਰਮ, ਉਹ ਕੰਮ ਕਰ ਜਿਹਦੇ ਵਿੱਚ ਕੋਈ ਮੈਲ ਨਾ ਹੋਵੇ ਤੇ ਰੱਬ ਨੂੰ ਯਾਦ ਰੱਖ। ਜਿਸ ਇਨਸਾਨ ਦੇ ਜੀਵਨ ਵਿੱਚ ਇਹ ਦੋ ਚੀਜ਼ਾਂ ਹਮੇਸ਼ਾ ਰਹਿੰਦੀਆਂ ਨੇ, ਉਹ ਤੋਂ ਵੱਡਾ ਕੋਈ ਧਰਮ ਨਹੀਂ ਹੈ ਇਸ ਸੰਸਾਰ ਵਿੱਚ। ਤੇ ਫਿਰ ਸਤਿਗੁਰ ਨੇ ਇਹ ਵੀ ਆਪਣੀ ਪਾਵਨ ਬਾਣੀ ਵਿੱਚ ਆਖਿਆ, ਤਜ ਸਭ ਭਰਮ ਭਜਿਓ ਪਾਰ ਬ੍ਰਹਮ, ਕਹੋ ਨਾਨਕ ਅਟਲ ਇਹ ਧਰਮ। ਵਹਿਮ ਭਰਮ ਛੱਡ ਕੇ ਹੀ ਧਰਮੀ ਬਣਿਆ ਜਾ ਸਕਦਾ। ਤੇ ਅਜੋਕੇ ਈਸਾਈਆਂ ਨੇ ਗਾਹ ਪਾਇਆ ਹੋਇਆ, ਲੋਕਾਂ ਨੂੰ ਵਹਿਮੀ ਬਣਾ ਰਹੇ ਆ। ਕੋਈ ਕਹਿੰਦਾ ਮੈਂ ਮੁਰਦੇ ਜਵਾ ਦਿੰਨਾ, ਕੋਈ ਕਹਿੰਦਾ ਜੀ ਮੈਂ ਤੁਹਾਡੇ ਵਿੱਚ ਜਿਹੜਾ ਕੋਈ ਭੂਤ ਵੜਿਆ, ਜਿੰਨ ਵੜ ਗਿਆ, ਸ਼ੈਤਾਨ ਵੜ ਗਿਆ, ਮੈਂ ਉਹਨੂੰ ਬਾਹਰ ਕੱਢ ਦਿੰਨਾ। ਕੋਈ ਕਹਿੰਦਾ ਜੀ ਮੈਂ ਤੁਹਾਡੀਆਂ ਪੱਥਰੀਆਂ ਬਾਹਰ ਕੱਢ ਦੂੰਗਾ ਆਪਰੇਸ਼ਨ ਤੋਂ ਬਿਨਾਂ ਹੀ। ਮੈਂ ਇੱਕ ਤੁਹਾਨੂੰ ਚੈਲੰਜ ਕਰਦਾ ਈਸਾਈਆਂ ਨੂੰ, ਜਿੰਨੇ ਵੀ ਇਸਾਈ ਪਾਦਰੀ ਹੈ, ਮੈਂ ਉਹਨਾਂ ਨੂੰ ਇੱਕ ਚੈਲੰਜ ਕਰਦਾ, ਔਰ ਮੇਰਾ ਇੱਕ ਇਹ ਬੜਾ ਵੱਡਾ ਚੈਲੰਜ ਹੈ। ਔਰ ਚੈਲੰਜ ਮੇਰਾ ਇਹ ਹੈ ਕਿ ਜੇ ਤੁਹਾਡੇ ਵਿੱਚ ਕੋਈ ਤਾਕਤ ਹੈ, ਤੁਹਾਡੇ ਵਿੱਚ ਕੋਈ ਸ਼ਕਤੀ ਹੈ, ਤੁਹਾਡੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਦਮ ਹੈ, ਤਾਂ ਤੁਸੀਂ ਬਸ ਇੰਨਾ ਕੁ ਕੰਮ ਕਰਦੇ ਹੋ। ਔਰ ਮੇਰਾ ਚੈਲੰਜ ਹੈ ਕਿ ਤੁਸੀਂ ਇੰਨਾ ਕੁ ਕੰਮ ਕਰਦੇ ਹੋ ਵੀ ਹੁਣ ਤੱਕ ਜਿਹੜੇ ਇੰਨੇ ਲੋਕ, ਲੱਖਾਂ ਦੀ ਤਾਦਾਦ ਵਿੱਚ ਲੋਕ ਮਰੇ ਆ ਨਾ, ਚਲੋ ਅਸੀਂ ਤਾਂ ਸੰਸਕਾਰ ਕਰ ਦਿੰਦੇ ਆ, ਹਿੰਦੂ ਵੀ ਸੰਸਕਾਰ ਕਰ ਦਿੰਦੇ ਆ, ਤੁਸੀਂ ਦਫਨਾਉਂਦੇ ਹੋ। ਜੇ ਕੱਲ੍ਹ ਹੀ ਕੋਈ ਜਿਹੜਾ ਕੋਈ ਬੰਦਾ ਮਰਿਆ, ਕੱਲ੍ਹ ਹੀ ਕੋਈ ਮਰਿਆ ਬੰਦਾ, ਜਾਂ ਅੱਜ ਹੀ ਕੋਈ ਬੰਦਾ ਜਿਹੜਾ ਮਰ ਗਿਆ, ਉਸ ਬੰਦੇ ਨੂੰ ਕਬਰ ਦੇ ਵਿੱਚੋਂ ਬਾਹਰ ਕੱਢ ਦਿਓ ਜਿਉਂਦੇ ਨੂੰ, ਉਹਨੂੰ ਜਿਉਂਦਾ ਕਰਕੇ ਦਿਖਾਓ, ਫਿਰ ਮੈਂ ਮੰਨਾਂਗਾ ਵਾਕਿਆ ਤੁਹਾਡੇ ਵਿੱਚ ਕੋਈ ਤਾਕਤ ਹੈ। ਉਹ ਤੁਹਾਡੇ 'ਚ ਤੇ ਇੰਨੀ ਤਾਕਤ ਨਹੀਂ ਕਿ ਕਿਸੇ ਇਨਸਾਨ ਦੀ ਦਾੜ੍ਹ ਪੀੜ ਕਰਦੀ ਹੋਵੇ ਤੇ ਉਹਦੀ ਤੁਸੀਂ ਦਾੜ੍ਹ ਨਹੀਂ ਠੀਕ ਕਰ ਸਕਦੇ, ਕਿਸੇ ਦੀ ਲੱਤ ਪੀੜ ਕਰਦੀ ਹੋਵੇ ਤੇ ਉਹਦੀ ਲੱਤ ਨਹੀਂ ਠੀਕ ਕਰ ਸਕਦੇ। ਇਹ ਤੁਸੀਂ ਜੋ ਕੁਝ ਕਰ ਰਹੇ ਹੋ ਸਭ ਪਖੰਡ ਕਰ ਰਹੇ ਹੋ। ਪਖੰਡ ਤੋਂ ਇਲਾਵਾ ਹੋਰ ਕੁਝ ਤੁਹਾਡੇ ਕੋਲ ਹੈ ਨਹੀਂ। ਆਹ ਜਿਹੜਾ ਜਲੰਧਰ ਵਾਲਾ ਤੁਹਾਡਾ ਇੱਕ ਪਾਸਟਰ ਆ, ਉਹਦੀ ਆਪਣੀ ਕੁੜੀ ਦੇ ਫੁਲਵਹਿਰੀ ਹੋਈ ਹੈ ਹੱਥਾਂ ਤੇ, ਹੱਥ 'ਚ ਮਾਈਕ ਫੜਿਆ ਹੋਇਆ, ਹੱਥਾਂ ਤੇ ਫੁਲਵਹਿਰੀ ਹੈ। ਉਹਨੂੰ ਕਹਿ ਕਿ ਜੇ ਵਾਕਈ ਤੇਰੇ 'ਚ ਕੋਈ ਪਾਵਰ, ਕੋਈ ਸ਼ਕਤੀ ਹੈ, ਤਾਕਤ ਹੈ, ਆਪਣੀ ਕੁੜੀ ਦੀ ਫੁਲਵਹਿਰੀ ਆਪਣੀ ਪ੍ਰਾਰਥਨਾ ਦੇ ਰਾਹੀਂ ਠੀਕ ਕਰਕੇ ਦਿਖਾ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਧਰਮ ਸਾਰੇ ਸਤਿਕਾਰਯੋਗ ਹੈ, ਪਰ ਲੋਕਾਂ ਨੂੰ ਇਦਾਂ ਮੂਰਖ ਬਣਾਉਣਾ ਤੇ ਲੋਕਾਂ ਦੇ ਉੱਤੇ ਵਹਿਮਾਂ ਭਰਮਾਂ ਦੀ ਰਜਾਈ ਦੇਣੀ, ਨਾ ਕਿ ਇਨਸਾਨੀਅਤ ਸਿਖਾਉਣੀ, ਇਹ ਕਿੱਥੋਂ ਦਾ ਧਰਮ ਹੈ ਬਈ ਦੱਸੋ?
ਮੈਂ ਆਪਣੇ ਇਸ ਚੈਨਲ ਦੇ ਰਾਹੀਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ, ਬਹੁਤ ਜਲਦੀ ਮੈਂ ਬਾਈਬਲ ਨੂੰ ਪੜ੍ਹ ਕੇ ਸੁਣਾਵਾਂਗਾ ਤੁਹਾਨੂੰ। ਬਾਈਬਲ ਨੂੰ punjabi ਦੇ ਵਿੱਚ ਜਿਹੜਾ ਉਹਦਾ ਅਨੁਵਾਦ ਹੈ ਉਹ ਪੜ੍ਹ ਕੇ ਸੁਣਾਵਾਂਗਾ। ਤੁਸੀਂ ਉੱਤੇ ਬਹੁਤ ਸਾਰੇ ਐਪ ਵੀ ਇਹਨਾਂ ਨੇ ਬਣਾਏ ਹੈ ਔਰ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ। ਫਿਰ ਤੁਸੀਂ ਅੰਦਾਜ਼ਾ ਲਾਇਓ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਤੇ ਬਾਈਬਲ ਦੇ ਵਿੱਚ ਜੋ ਲਿਖਿਆ, ਕੀ ਭਿੰਨ ਭੇਦ ਹੈ, ਕੀ ਫਰਕ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਹਿਮਾਂ ਤੋਂ ਬਾਹਰ ਕੱਢਦੇ ਆ ਤੇ ਅੱਜ ਦੇ ਜਿਹੜੇ ਇਹ ਲੋਕ ਹੈ ਸਾਨੂੰ ਵਹਿਮਾਂ ਦੇ ਵਿੱਚ ਪਾ ਰਹੇ ਆ। ਸਮਝਣ ਵਾਲੀ ਗੱਲ ਹੈ। ਤੇ ਆਹ ਜਿਹੜਾ ਇਸਾਈ ਪਾਦਰੀ ਹੈ, ਪਾਸਟਰ ਹੈ, ਜਿਹੜੀ ਇਹਨੇ ਕਰਤੂਤ ਕੀਤੀ ਹੈ ਘਿਨਾਉਣੀ, ਜਿੱਥੇ ਜਿੱਥੇ ਵੀ ਕੋਈ ਇਦਾਂ ਦੀਆਂ ਕਰਤੂਤਾਂ ਕਰਦਾ, ਬਸ ਜੁੱਤੀ ਲਾਹੋ ਫੇਰੋ, ਛਿੱਤਰ ਲਾਹੋ ਫੇਰੋ। ਜਿਹੜਾ ਕੋਈ ਬੰਦਾ ਇਹੋ ਜਿਹਾ ਕੰਮ ਕਰਦਾ, ਉਹਦਾ ਇਲਾਜ ਜੁੱਤੀਆਂ ਹੀ ਹੈ, ਉਹਦਾ ਇਲਾਜ ਛਿੱਤਰ ਹੀ ਹੈ। ਪਰ ਬਾਕੀ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਕੋਈ ਜੀਸਸ ਸਾਹਿਬ ਨੂੰ ਮੰਨੇ, ਕੋਈ ਮੁਹੰਮਦ ਸਾਹਿਬ ਨੂੰ ਮੰਨੇ, ਕੋਈ ਰਾਮ ਨੂੰ ਮੰਨੇ, ਕੋਈ ਕ੍ਰਿਸ਼ਨ ਨੂੰ ਮੰਨੇ, ਕੋਈ ਗੁਰੂ ਨਾਨਕ ਸਾਹਿਬ ਨੂੰ ਮੰਨੇ, ਹਰ ਬੰਦਾ ਆਪੋ ਆਪਣਾ ਅਕੀਦਾ। ਪਰ ਤੁਸੀਂ ਕਿਸੇ ਦੂਸਰੇ ਦੇ ਧਰਮ ਦੇ ਵਿੱਚ ਟੰਗ ਨਾ ਅੜਾਓ। ਤੁਸੀਂ ਗਲ 'ਚ ਕਰੋਸ ਪਾਉਂਦੇ, ਤੁਹਾਨੂੰ ਕਿਸੇ ਨੇ ਕੁਝ ਕਿਹਾ, ਪਾਈ ਜਾਓ। ਕੋਈ ਕਿਰਪਾਨ ਪਾਉਂਦਾ, ਤੁਹਾਨੂੰ ਕੋਈ ਤਕਲੀਫ ਹੁੰਦੀ ਹੈ? ਗੱਲ ਸਮਝਣ ਵਾਲੀ ਹੈ। ਤੇ ਜੇ ਸਮਝ ਗਏ ਤੇ ਸਾਡਾ ਪਾਰ ਉਤਾਰਾ, ਜੇ ਨਹੀਂ ਨਾ ਸਮਝੇ, ਅਸੀਂ ਧੱਕੇ ਖਾਂਦੇ ਰਵਾਂਗੇ। ਸੋ ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।